ਸਾਰੇ ਸਿੱਖਿਆਰਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। ਸੀਨੀਅਰ ਟੀਚਰ ਪੰਜਾਬੀ ਦਾ ਬੈਚ ਹੈ, ਆਨਲਾਈਨ ਤੇ ਆਫਲਾਈਨ ਦੋਵੇਂ ਮੋਡ ਦੇ ਉੱਤੇ ਸ਼ੁਰੂ ਹੋਣ ਜਾ ਰਿਹਾ ਹੈ ਸਤਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ। ਸਮਾਂ ਸ਼ਾਮੀ ਚਾਰ ਵਜੇ ਤੋਂ ਲੈ ਕੇ ਪੰਜ ਵਜੇ ਤੱਕ। ਥਾਂ ਮਕਾਨ ਨੰਬਰ ਅਠਾਈ, ਹਰਦੀਪ ਸਿੰਘ ਕਲੋਨੀ, ਨੇੜੇ ਬਸੰਤੀ ਚੌਕ, ਜੱਸਾ ਸਿੰਘ ਮਾਰਗ। ਤੇ ਜਿਹੜੇ ਵੀ ਵਿਦਿਆਰਥੀ ਸੀਨੀਅਰ ਟੀਚਰ ਪੰਜਾਬੀ ਤਿਆਰੀ ਕਰ ਰਹੇ ਹੈ, ਐਲ ਟੂ ਪੰਜਾਬੀ ਰੀਡ ਦੀ ਜਾਂ ਲੈਕਚਰ ਦੀ ਤਿਆਰੀ ਕਰ ਰਹੇ ਹੈ, ਉਹਨਾਂ ਲਈ ਵੀ ਇਹ ਬਹੁਤ ਵਧੀਆ ਸੁਨਹਿਰੀ ਮੌਕਾ ਹੈ ਕਿ ਉਹ ਪੇਪਰ ਆਉਣ ਤੋਂ ਪਹਿਲਾਂ ਪਹਿਲਾਂ ਇੱਕ ਵਾਰ ਆਪਣੀ ਸਾਰੀ ਤਿਆਰੀ ਕਰ ਲੈਣ। ਇਸ ਦੇ ਵਿੱਚ ਜਿਹੜਾ ਬੇਸ ਕੋਰਸ ਰਹੇਗਾ, ਸੀਨੀਅਰ ਟੀਚਰ ਪੰਜਾਬੀ ਦਾ ਰਹੇਗਾ ਬਾਈ। ਆਰਪੀਐਸਸੀ ਸੀਨੀਅਰ ਟੀਚਰ ਪੰਜਾਬੀ ਦਾ ਸਾਰਾ ਜਿਹੜਾ ਪਾਠਕ੍ਰਮ ਹੈ ਉਹ ਕਰਵਾਇਆ ਜਾਵੇਗਾ। ਨੋਟਸ ਵੀ ਹੈ ਉਹ ਸਾਡੀ ਤਰਫੋਂ ਉਪਲਬਧ ਕਰਵਾਏ ਜਾਣਗੇ, ਫ੍ਰੀ ਆਫ ਕੋਸਟ ਨੋਟਸ। ਸਾਰੇ ਦਾ ਸਾਰਾ ਕੋਰਸ ਹੈ ਉਹ ਡਿਜੀਟਲ ਬੋਰਡ ਉੱਤੇ ਕਰਾਇਆ ਜਾਏਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਸਾਹਮਣੇ ਡਿਜੀਟਲ ਬੋਰਡ ਤੇ, ਭਾਵੇਂ ਆਫਲਾਈਨ ਮੋਡ ਹੈ, ਆਨਲਾਈਨ ਮੋਡ ਹੈ, ਦੋਵੇਂ ਇਕੱਠੇ ਚੱਲਣਗੇ। ਸਾਰੀ ਵੀਡੀਓ ਹੈ ਜਿਹੜੀ ਉਹ ਡਿਜੀਟਲ ਬੋਰਡ ਦੇ ਉੱਤੇ ਰਿਕਾਰਡ ਹੋਵੇਗੀ। ਤੁਸੀਂ ਖੁਦ ਵੀ ਆਣੇ, ਹੋਰ ਆਪਣੇ ਸਾਥੀ ਹੈ ਉਹਨਾਂ ਨੂੰ ਵੀ ਮੋਹ ਭਿੱਜਿਆ ਸੱਦਾ ਦੇਣਾ ਕਿ ਉਹ ਆਣ, ਲਾਹਾ ਖੱਟਣ। ਇੱਕ ਪਰਿਵਾਰਕ ਸਾਂਝ ਪਾਉਂਦੇ ਹੋਏ ਆਪਾਂ ਇੱਕ ਵਧੀਆ ਤਿਆਰੀ ਕਰਾਂਗੇ ਜਿਹੜੇ ਕਿ ਤੁਹਾਡੇ ਸੁਪਨੇ ਆ ਉਹ ਸੱਚ ਕਰੇਗੀ। ਤੁਸੀਂ ਸੀਨੀਅਰ ਟੀਚਰ ਪੰਜਾਬੀ ਤੋਂ ਸੰਬੰਧਿਤ, ਲੈਕਚਰਰ, ਰੀਟ, ਹੋਰ ਕੋਈ ਵੀ ਤੁਹਾਡਾ ਸਵਾਲ ਹੈ ਤਾਂ ਤੁਸੀਂ ਆਪਣੇ ਹੈਲਪਲਾਈਨ ਨੰਬਰ ਤੇ, ਸਕਰੀਨ ਉੱਤੇ ਹੈਲਪਲਾਈਨ ਨੰਬਰ ਵਿਖ ਰਿਹਾ ਹੈ, ਇਸ ਦੇ ਉੱਤੇ ਕਾਲ ਕਰਕੇ ਤੁਸੀਂ ਪੁੱਛ ਸਕਦੇ ਹੋ। ਦਸ ਤੋਂ ਲੈ ਕੇ ਪੰਜ ਵਜੇ ਤੱਕ ਇੱਥੇ ਫੋਨ ਕਰਨ ਦਾ ਸਮਾਂ ਰਹੇਗਾ। ਅੱਗੇ ਪਿੱਛੇ ਤੁਸੀਂ WhatsApp, S M S ਇਸ ਦੇ ਉੱਤੇ ਕਰ ਸਕਦੇ ਹੋ। ਇਹ ਤੁਹਾਡੀ ਸੁਵਿਧਾ ਲਈ ਬਣਾਇਆ ਗਿਆ ਹੈ ਤਾਂ ਕਿ ਜਿਹੜਾ ਸਾਥੀ ਮੇਰੇ ਨਾਲ ਜੁੜਿਆ ਹੈ, ਜਿਹੜਾ ਵਿਦਿਆਰਥੀ ਮੇਰੇ ਨਾਲ ਜੁੜਿਆ ਹੈ, ਉਹਨੂੰ ਕਿਸੇ ਪ੍ਰਕਾਰ ਦੀ ਕੋਈ ਅਸੁਵਿਧਾ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਹੋਵੇ। ਧੰਨਵਾਦ, ਜੀ ਆਇਆਂ ਨੂੰ।